ਇਹ ਨਾਈਟ ਖਾਲਾ ਕਰਾਇਆ ਦੇ ਕੇ ਸੈਂਟਰ ਸੇ ਚੱਲਦੇ ਜਿੱਥੇ ਕੀ ਰੇਂਜ ਲੈਵਲ ਤੇ ਅਸੀਂ ਨਾਈਟ ਡੋਮੀਨੇਸ਼ਨ ਐਕਸੈਸ ਪਲਾਨ ਕੀਤੀ ਹੈ ਜਿਹਦੇ ਵਿੱਚ ਕੀ ਤਿੰਨੋ ਐਸਐਸਪੀ ਸਾਡੇ ਨਸ਼ਰਪੁਰ ਜਲੰਧਰ ਕਪੂਰਥਲਾ ਦੇ ਐਸਐਸਪੀ ਬਾਹਰ ਆ ਪੂਰੀ ਰੇਂਜ ਦੇ ਵਿੱਚ ਤਕਰੀਬਨ 100 ਦੇ ਕਰੀਬ ਨਾਕੇ ਲੱਗੇ ਹੋਏ ਆ 100 ਦੇ ਕਰੀਬ ਪੈਟਰੋਲਿੰਗ ਪਾਰਟੀਆਂ ਸੱਗੀ ਆ ਔਰ 10000 ਪੁਲਿਸ ਮਲਾਜ਼ਮ ਬਾਹਰ ਹੈ ਹਲਕਾ ਜੀਓ ਜ਼ਰ ਐਸਪੀ ਬਾਹਰ ਹੈ ਇਹ ਜਿਹੜਾ ਪ੍ਰਵੇਲਿੰਗ ਸਿਕਿਉਰਿਟੀ ਸਿਨੈਰੀਓ ਨੂੰ ਦੇਖਦੇ ਹੋਏ ਅਸੀਂ ਜਿਹੇ ਰੂਟੀਨ ਚ ਨਾਈਟ ਚੈਕਿੰਗ ਹੁੰਦੀ ਹੈ ਲੇਕਿਨ ਅੱਜ ਸਪੈਸ਼ਲ ਚੈਕਿੰਗ ਦੇ ਵਿੱਚ ਜਿਹੜੀ ਹੈਗੀ ਹਜ਼ਾਰ ਦੇ ਕਰੀਬ ਮੁਲਾਜ਼ਮ ਔਰ ਥਾਣਿਆਂ ਦੀ ਸਿਕਿਉਰਿਟੀ ਚੈਕਿੰਗ ਕੀਤੀ ਗਈ ਜਿਹਦੇ ਵਿੱਚ ਕੀ ਗੁਰਾਇਆ ਹੋ ਗਿਆ ਉਸ ਤੋਂ ਪਹਿਲਾਂ ਦਸਾਂਜ ਪੁਲਿਸ ਥੰਮਕੀ ਨੂੰ ਵਿਜ਼ਿਟ ਕੀਤਾ ਗਿਆ ਇੱਥੇ ਲਾਈਟਿੰਗ ਅਰੇਂਜਮੈਂਟ ਇਹਨਾਂ ਦੀ ਐਸਓਪੀ ਹੈਗੀ ਹੈ ਅਗਰ ਇਨ ਕੇਸ ਆਫ ਐਨੀ ਐਮਰਜੈਂਸੀ ਔਰ ਇਨ ਕੇਸ ਆਫ ਐਨੀ ਅਟੈਕ ਤਾਂ ਇਹਨਾਂ ਦੀ ਟ੍ਰੇਲ ਹੈਗੀ ਹੈ ਜਿਦੇ ਵਿੱਚ ਕੀ ਮੋਟਰ ਵੱਜਦਾ ਔਰ ਜਿਹੜੇ ਪੁਲਿਸ ਮੁਲਾਜ਼ਮ ਹੈ ਉਹ ਆਪਣੇ ਪੋਜੀਸ਼ਨਸ ਲੈਣੇ ਹਨ ਔਰ 15 ਤੋਂ 20% ਜਿਹੜੀ ਹੈਗੀ ਪੁਲਿਸ ਫੋਰਸ ਥਾਣੇ ਦੀ ਉਹ ਥਾਣੇ ਦੇ ਵਿੱਚ હાજર ਸਰ ਪਹਿਲੇ ਦਿਨਾਂ ਵਿੱਚ ਗੁਲਾਬਪੁਰ ਨੇ ਜਿਹੜਾ ਅਟੈਕ ਹੋਇਆ ਉਹ ਲੈ ਕੇ ਹਾਂ ਕਿ ਕੁਝ ਹੋਰ ਕੋਸ਼ਿਸ਼ਾਂ ਦਾ ਤਰਕਰ ਪ੍ਰਬੰਧਾ ਹੋ ਕਿ ਤਿਆਰ ਜਿਵੇਂ ਕਿ ਮੈਂ ਕਿਹਾ ਕਿ 20% ਪੁਲਿਸ ਫੋਰਸ ਥਾਣੇ 'ਚ ਹਾਜ਼ਰ ਰਹੇਗੀ ਆ ਪ੍ਰੋਪਰ ਲਾਈਟਿੰਗ ਥਾਣੇ ਦੀ ਪ੍ਰੋਪਰ ਅਸਲਾ ਹਰ ਪੁਲਿਸ ਮੁਲਾਜ਼ਮ ਕੋਲ ਸੀਸੀਟੀਵੀ ਕੈਮਰਾ ਔਰ ਥਾਣੇ ਦੇ ਬਾਹਰ ਹੀ ਜਿਹੜੀ ਹੈਗੀ ਆ ਉਹ ਚੇਜ਼ ਵੀਹਿਕਲ ਕੇ ਉਹ ਆਰਟੀ ਟੀਮਸ ਔਰ ਰਾਤ ਨੂੰ ਸ਼ੱਕੀ ਬੰਦੇ ਰਾਉਂਡ ਅਪ ਕਰਨੇ ਇਹ ਸਾਰਾ ਜਿਹੜਾ ਪ੍ਰੋਸੈਸ ਹੈ ਪਿਛਲੇ तकरीबन 1 ਮਹੀਨੇ ਤੋਂ ਚੱਲ ਰਿਹਾ ਹੈ ਕ੍ਰਾਈਮ ਨੂੰ ਲਗੇ ਹਰ ਇੱਕ ਨੂੰ ਖਾਸ ਕਰਾਇਆ ਗਿਆ ਕ੍ਰਾਈਮ ਨੂੰ ਲਗੇ ਸਾਡੇ ਜਲੰਧਰ ਰੂਰਲ ਐਸਐਸਪੀ ਹਰਕਮਲ ਖਾਤਰੀ ਬੜਾ ਵਧੀਆ ਕੰਮ ਕੀਤਾ ਪ੍ਰੀਵੈਂਟਿਵ ਐਕਸ਼ਨ ਦੇ ਵਿੱਚ ਅਸੀਂ ਬਲੀਵ ਕਰਦੇ ਹਿਸਟਰੀ ਸ਼ੀਟਸ ਬਹੁਤ ਖੋਲੀਆਂ ਹੈਗੀਆਂ ਬੇਲ ਆਊਟ ਕ੍ਰਿਮੀਨਲਸ ਚੈੱਕ ਕੀਤੇ ਹਨ ਔਰ ਫਿਲੋਰ ਖਾਸ ਕਰ ਫਿਲੋਰ ਡੀਐਸਪੀ ਨੇ ਇੱਥੇ ਕਾਫੀ ਸਨੇਚਰਸ ਔਰ ਗੈਂਗਸ ਫੜੇ ਆ ਜਿਦੇ ਵਿੱਚ ਕੀ ਉਹਨਾਂ ਨੂੰ ਉਹਨਾਂ ਤੋਂ ਰਿਕਵਰੀਜ਼ ਹੋਣੀ ਹੈ ਔਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਚਾਹੀਦੀ ਸਰ ਲੇਨ ਨਾਈਟ ਨਾਲ ਕੋਈ ਸੰਤੁਸ਼ਟ ਨਹੀਂ ਚਾਹਤ ਜੀ ਕੀ ਰੇਂਜ ਲੈਵਲ ਤੇ ਅਸੀਂ ਨਾਈਟ ਡੋਮੀਨੇਸ਼ਨ ਐਕਸੈਸ ਪਲਾਨ ਕੀਤੀ ਹੈ ਜਿਦੇ ਵਿੱਚ ਕੀ ਤਿੰਨੋਂ ਐਸਐਸਪੀ ਸਾਡੇ ਨਸ਼ਰਪੁਰ ਜਲੰਧਰ ਰੋਪੂਰਸਲਾ ਦੇ ਐਸਐਸਪੀਜ਼ ਬਾਹਰ ਆ ਪੂਰੀ ਰੇਂਜ ਦੇ ਵਿੱਚ ਤਕਰੀਬਨ 100 ਦੇ ਕਰੀਬ ਨਾਕੇ ਲੱਗੇ ਹੋਏ ਆ 100 ਦੇ ਕਰੀਬ ਪੈਟਰੋਲਿੰਗ ਪਾਰਟੀਆਂ ਸੱਗੀ ਹੈ ਔਰ ਕਿਕ ਹਜ਼ਾਰ ਪੁਲਿਸ ਮੁਲਾਜ਼ਮ ਬਾਹਰ ਹੈ ਹਲਕਾ ਜੀਓਜ਼ਰ ਐਸਪੀਸ ਬਾਹਰ ਇਹ ਜਿਹੜਾ ਪ੍ਰਵੇਲਿੰਗ ਸਿਕਿਉਰਿਟੀ ਸਿਨੈਰੀਓ ਨੂੰ ਦੇਖਦੇ ਹੋਏ ਅਸੀਂ ਜਿਹੇ ਰੂਟੀਨ ਚ ਨਾਈਟ ਚੈਕਿੰਗ ਹੁੰਦੀ ਹੈ ਲੇਕਿਨ ਅੱਜ ਸਪੈਸ਼ਲ ਚੈਕਿੰਗ ਦੇ ਵਿੱਚ ਜਿਹੜੀ ਹੈਗੀ ਹਜ਼ਾਰ ਦੇ ਕਰੀਬ ਮੁਲਾਜ਼ਮ ਔਰ ਥਾਣਿਆਂ ਦੀ ਸਿਕਿਉਰਿਟੀ ਚੈਕਿੰਗ ਕੀਤੀ ਗਈ ਹੈ ਜਿਹਦੇ ਵਿੱਚ ਕੀ ਗੁਰਾਇਆ ਹੋ ਗਿਆ ਉਸ ਤੋਂ ਪਹਿਲਾਂ ਦਸਾਂਜ ਪੁਲਿਸ ਥੰਮਕੀ ਨੂੰ ਵਿਜ਼ਿਟ ਕੀਤਾ ਗਿਆ ਇੱਥੇ ਲਾਈਟਿੰਗ ਅਰੇਂਜਮੈਂਟ ਇਹਨਾਂ ਦੀ ਐਸਓਪੀ ਹੈਗੀ ਹੈ ਅਗਰ ਇਨ ਕੇਸ ਆਫ ਐਨੀ ਐਮਰਜੈਂਸੀ ਔਰ ਇਨ ਕੇਸ ਆਫ ਐਨੀ ਅਟੈਕ ਤਾਂ ਇਹਨਾਂ ਦੀ ਡ੍ਰਿਲ ਹੈਗੀ ਹੈ ਜਿਦੇ ਵਿੱਚ ਕੀ ਹੂਟਰ ਵੱਜਦਾ ਔਰ ਜਿਹੜੇ ਪੁਲਿਸ ਮੁਲਾਜ਼ਮ ਹੈ ਉਹ ਆਪਣੇ ਪੋਜੀਸ਼ਨਸ ਲੈਂਦੇ ਹਨ ਔਰ 15 ਤੋਂ 20% ਜਿਹੜੀ ਹੈਗੀ ਪੁਲਿਸ ਫੋਰਸ ਥਾਣੇ ਦੀ ਉਹ ਥਾਣੇ ਦੇ ਵਿੱਚ ਹਾਜ਼ਰ ਸਰ ਪਰ ਪਹਿਲੇ ਦਿਨਾਂ ਦੇ ਗੁਲਾਬਪੁਰ ਦੇ ਜਿਹੜੇ ਅਟੈਕ ਹੋਇਆ ਉਹਨਾਂ ਲੈ ਕੇ ਹੁਣ ਕੀ ਕੁਝ ਹੋਊਗਾ ਕੋਈ ਚੰਗਾ ਸੌਖਾ ਪ੍ਰਬੰਧਾ ਕੋ ਸਿੱਟਾ ਆ ਜਿਵੇਂ ਕਿ ਮੈਂ ਕਿਹਾ ਕਿ 20% ਪੁਲਿਸ ਫੋਰਸ ਥਾਣੇ ਚ ਹਾਜ਼ਰ ਰਹੇਗੀ ਆ ਪ੍ਰੋਪਰ ਲਾਈਟਿੰਗ ਥਾਣੇ ਦੀ ਪ੍ਰੋਪਰ ਅਸਲਾ ਹਰ ਪੁਲਿਸ ਮੁਲਾਜ਼ਮ ਕੋਲ ਸੀਸੀਟੀਵੀ ਕੈਮਰਾ ਔਰ ਥਾਣੇ ਦੇ ਬਾਹਰ ਹੀ ਜਿਹੜੀ ਹੈਗੀ ਆ ਉਹ ਚੇਸ ਵੀਕਲ ਕਯੂਆਰਟੀ ਟੀਮਸ ਔਰ ਰਾਤ ਨੂੰ ਛਕੀ ਬੰਦੇ ਰਾਉਂਡ ਅਪ ਕਰਨੇ ਇਹ ਸਾਰਾ ਜਿਹੜਾ ਪ੍ਰੋਸੈਸ ਹੈ ਪਿਛਲੇ ਤਕਰੀਬਨ 1 ਮਹੀਨੇ ਤੋਂ ਚੱਲ ਰਿਹਾ ਹੈ ਕ੍ਰਾਈਮ ਨੂੰ ਲਗੇ ਹਰ ਤਿੰਨ ਵਿੱਚ ਖਾਸ ਕਰਕੇ ਕ੍ਰਾਈਮ ਨੂੰ ਲਗੇ ਸਾਡੇ ਜਲੰਧਰ ਰੂਰਲ ਐਸਐਸਪੀ ਹਰਕਮਲ ਖਾਤਨੇ ਬੜਾ ਵਧੀਆ ਕੰਮ ਕੀਤਾ ਪ੍ਰੀਵੈਂਟਿਵ ਐਕਸ਼ਨ ਦੇ ਵਿੱਚ ਅਸੀਂ ਬਲੀਵ ਕਰਦੇ ਹਿਸਟਰੀ ਸ਼ੀਟਸ ਬਹੁਤ ਖੁੱਲੀਆਂ ਹੈਗੀਆਂ ਬੇਲ ਆਊਟ ਕ੍ਰਿਮੀਨल्स ਚੈੱਕ ਕਰਦੇ ਆਂ ਔਰ ਫਿਲੌਰ ਖਾਸ ਕਰਕੇ ਫਿਲੌਰ ਡੀਐਸਪੀ ਨੇ ਪਿਛਲੇ ਕਾਫੀ ਸਨੇਚਰਸ ਔਰ ਗੈਂਗਸ ਫੜੇ ਆਂ ਜਿਦੇ ਵਿੱਚ ਕਿ ਉਹਨਾਂ ਨੂੰ ਉਹਨਾਂ ਤੋਂ ਰਿਕਵਰੀਜ਼ ਹੋਈ ਹੈ ਔਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਚੁੱਕੀ ਹੈ